ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਆਂ ਜੀ ਰੱਖੜੀਆਂ ਲੈਣ, ਹਨਾ, ਭਰਾ ਹੁਣਾਂ ਵਾਸਤੇ, ਕਾਕੂ ਹੁਣਾਂ ਵਾਸਤੇ, ਸਾਰਿਆਂ ਵਾਸਤੇ, ਕਿਉਂਕਿ ਖੁਸ਼ੀ ਨੂੰ ਇਹ ਸੀਗਾ ਵੀ ਮੈਂ ਆਪਦੀ ਚੋਇਸ ਦੀਆਂ ਆਪ ਰੱਖੜੀਆਂ ਲੈ ਕੇ ਆਉਂਗੀ। ਤੇ ਫਿਰ ਖੁਸ਼ੀ ਕਾਊਂਟ ਕਰਦੀ ਜਾ ਰਹੀ ਸੀ ਹੁਣ ਵੀ ਆਪਾਂ ਲੈਣੀਆਂ ਕਿੰਨੀਆਂ ਨੇ ਰੱਖੜੀਆਂ। ਅਸੀਂ ਟੋਟਲ ਦਸ ਬਾਰਾਂ ਲੈ ਕੇ ਆਵਾਂਗੇ। ਤੇ ਫਿਰ ਪਹਿਲਾਂ ਆਪਾਂ ਹੁਣ ਬਾਜ਼ਾਰ 'ਚ ਐਂਟਰ ਹੋਏ, ਜਦੋਂ ਦੇਖਿਆ ਆਲੇ ਦੁਆਲੇ ਬਹੁਤ ਵਧੀਆ ਬਾਜ਼ਾਰ ਸਜੇ ਹੋਏ ਸੀਗੇ, ਭੀੜ ਬਹੁਤ ਸੀਗੀ। ਫਿਰ ਆਪਾਂ ਸੋਚਿਆ ਵੀ ਪਹਿਲਾਂ ਆਪਾਂ ਸਬਜ਼ੀ ਮੰਡੀ ਚੱਲਾਂਗੇ, ਕਿਉਂਕਿ ਕੱਲ੍ਹ ਨੂੰ ਦੀਦੀ ਹੁਣਾਂ ਨੇ ਆਉਣਾ, ਹਨਾ, ਉਹਨਾਂ ਵਾਸਤੇ ਜੋ ਵੀ ਖਾਣਾ ਪੀਣਾ ਬਣਾਉਣਾ, ਆਪਾਂ ਕੁਛ ਨਾ ਕੁਛ ਸਬਜ਼ੀਆਂ ਵਗੈਰਾ ਲੈ ਕੇ ਆਵਾਂਗੇ ਮੰਡੀ 'ਚੋਂ। ਤੇ ਮੰਡੀ 'ਚ ਆ ਕੇ ਦੇਖਿਆ, ਮਤਲਬ ਬਾਜ਼ਾਰ ਦੇ ਵਿੱਚ ਤੇ ਮੰਡੀ 'ਚ ਸੇਮ ਹੀ ਸੇਮ ਹੀ ਇਕੱਠ ਵੱਠ ਸੀਗਾ, ਕਿਉਂਕਿ ਤਿਉਹਾਰ ਕਰਕੇ ਨਾ ਸਾਰੇ ਲੋਕ ਹੀ ਖਰੀਦਦਾਰੀ ਕਰ ਰਹੇ ਸੀਗੇ, ਹਨਾ। ਜਿੱਥੇ ਵੀ ਜਾ ਰਹੇ ਸੀ ਨਾ, ਭੀੜ ਹੀ ਭੀੜ ਮਿਲ ਰਹੀ ਸੀਗੀ। ਮੰਡੀ 'ਚ ਤਾਂ ਵੈਸੇ ਵੀ ਸ਼ਾਮ ਨੂੰ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ ਸਬਜ਼ੀ ਮੰਡੀ ਦੇ ਵਿੱਚ, ਹਨਾ। ਤੇ ਇੱਥੋਂ ਆਪਾਂ ਕੁਛ ਕੁ ਸਬਜ਼ੀਆਂ ਵਗੈਰਾ ਲਈਆਂ, ਹਨਾ, ਜੋ ਵੀ ਕੱਲ੍ਹ ਨੂੰ ਖਾਣਾ ਦਾਣਾ ਤਿਆਰ ਕਰਨਾ ਆਪਾਂ, ਉਸ ਦੇ ਰਿਗਾਰਡਿੰਗ ਕੁਛ ਨਾ ਕੁਛ ਸਬਜ਼ੀਆਂ ਵਗੈਰਾ ਲਵਾਂਗੇ। ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਆਪਾਂ ਰੱਖੜੀਆਂ ਲੈਣ, ਹਨਾ, ਕਿਉਂਕਿ ਖੁਸ਼ੀ ਨੂੰ ਤਾਂ ਹਫ਼ਤੇ ਪਹਿਲਾਂ ਹੀ ਚਾਅ ਹੋ ਗਿਆ ਸੀਗਾ ਕਿ ਮੈਨੂੰ ਜੀ ਨਾਲ ਲੈ ਜਾਓ ਛੇਤੀ, ਮੈਂ ਆਪਦੀਆਂ ਚੋਇਸ ਦੀਆਂ ਰੱਖੜੀਆਂ ਲੈ ਕੇ ਆਉਂਗੀ, ਮੈਂ ਖੁਦ ਡਿਸਾਈਡ ਕਰੂੰ ਵੀ ਕੀ ਲੈਣੀਆਂ ਨੇ ਕੀ ਨਾ, ਹਨਾ। ਤੇ ਚਲੋ ਹੁਣ ਆਪਾਂ ਸਬਜ਼ੀ ਮੰਡੀ 'ਚੋਂ ਬਾਹਰ ਨਿਕਲਦੇ ਹਾਂ ਤੇ ਹੁਣ ਚੱਲਾਂਗੇ ਆਪਾਂ ਰੱਖੜੀਆਂ ਵਾਲੀ ਸ਼ੋਪ 'ਤੇ ਕਿਸੇ 'ਤੇ, ਹਨਾ। ਦੇਖਿਆ ਤਾਂ ਤਰ੍ਹਾਂ ਤਰ੍ਹਾਂ ਦੀਆਂ ਬਹੁਤ ਸੋਹਣੀਆਂ ਰੱਖੜੀਆਂ ਸੀਗੀਆਂ ਤੇ ਤਕਰੀਬਨ ਹਰ ਇੱਕ ਦੁਕਾਨ ਦੇ ਅੱਗੇ ਹੀ ਰੱਖੜੀਆਂ ਲਗਾ ਰੱਖੀਆਂ ਸੀਗੀਆਂ। ਤੇ ਇੰਨੀਆਂ ਰੱਖੜੀਆਂ ਦੇ ਵਿੱਚ ਨਾ ਆਪਾਂ ਖੁਦ ਕਨਫਿਊਜ਼ ਹੋ ਜਾਂਦੇ ਵੀ ਲਈਏ ਕੀ, ਹਨਾ। ਤੇ ਬੱਚਿਆਂ ਲਈ, ਵੱਡਿਆਂ ਲਈ, ਸਭ ਸਭ ਲਈ ਬਹੁਤ ਸੋਹਣੀਆਂ ਸੋਹਣੀਆਂ ਰੱਖੜੀਆਂ ਸੀਗੀਆਂ, ਬਹੁਤ ਤਰ੍ਹਾਂ ਦੀਆਂ ਰੱਖੜੀਆਂ ਸੀਗੀਆਂ, ਹਨਾ। ਤੇ ਫਿਰ ਇਹਨਾਂ 'ਚੋਂ ਗਾਨੇ ਵਗੈਰਾ ਵੀ ਬਹੁਤ ਸੋਹਣੇ ਲੱਗ ਰਹੇ ਸੀਗੇ। ਗਾਨੇ ਕੁਛ ਕੁ ਮੈਂ ਗਾਨੇ ਲੈ ਲਏ ਸੀਗੇ, ਕੁਛ ਕੁ ਮੈਂ ਬੱਚੇ ਵਾਲੀਆਂ ਰੱਖੜੀਆਂ ਲਈਆਂ ਤੇ ਭਰਾ ਲਈ, ਭਾਬੀ ਲਈ, ਮੰਮੀ ਹੁਣਾਂ ਲਈ, ਹਨਾ, ਸਾਰਿਆਂ ਲਈ ਮੈਂ ਵੱਖੋ ਵੱਖਰੀਆਂ ਰੱਖੜੀਆਂ ਲਈਆਂ ਸੀਗੀਆਂ। ਤੇ ਸਭ ਤੋਂ ਜ਼ਿਆਦਾ ਟਾਈਮ ਲੱਗਿਆ ਸੀਗਾ ਮੈਨੂੰ ਭਰਾ ਲਈ ਰੱਖੜੀ ਲੈਣ 'ਚ, ਹਨਾ, ਕਿਉਂਕਿ ਭਰਾ ਲਈ ਤਾਂ ਮੈਂ ਸਾਰਾ ਬਾਜ਼ਾਰ ਛਾਣ ਛਾਣਤਾ ਸੀਗਾ, ਪਰ ਮੈਨੂੰ ਕਿਤੋਂ ਵੀ ਕੋਈ ਰੱਖੜੀ ਪਸੰਦ ਨਹੀਂ ਆਈ, ਹਨਾ, ਭਰਾ ਲਈ। ਜਿਹੜੀ ਮੈਨੂੰ ਵਧੀਆ ਲੱਗੀ, ਉਹ ਇਹ ਕਹਿੰਦੇ ਸਿੰਮੀ ਬੱਬੂ ਦੇ ਗੁੱਟ 'ਤੇ ਨਹੀਂ ਆਣੀ, ਬੱਬੂ ਦਾ ਗੁੱਟ ਮੋਟਾ ਹੈ, ਰੱਖੜੀ ਛੋਟੀ ਆ। ਉਹ ਅਸੀਂ ਐਵੇਂ ਹੀ ਛੱਡਿਆ। ਉਹ ਮੈਨੂੰ ਹੁਣ ਵੀ ਵਧੀਆ ਲੱਗ ਰਹੀ ਆ ਵੀ ਮੈਂ ਲਵਾਂ ਉਹ, ਪਰ ਉਹ ਆਣੀ ਨਹੀਂ ਉਹਦੇ, ਹਨਾ, ਭਰਾ ਦੇ ਬੰਨੀ ਨਹੀਂ ਜਾਣੀ ਉਹ, ਕਿਉਂਕਿ ਉਹ ਬਹੁਤ ਉਹ ਸੀਗੀ, ਛੋਟੀ ਸੀ ਸਾਈਜ਼ ਦੇ ਵਿੱਚ। ਤੇ ਚਲੋ ਆਪਾਂ ਰੱਖੜੀਆਂ ਰੁੱਖੜੀਆਂ ਦੇਖ ਲਈਆਂ ਹੁਣ, ਤੇ ਰੱਖੜੀਆਂ ਲੈ ਲੂ ਕੇ ਨਾ ਥੋੜ੍ਹੀ ਜਿਹੀ ਭੁੱਖ ਵੀ ਲੱਗੀ ਸੀਗੀ। ਤੇ ਖੁਸ਼ੀ ਨੂੰ ਨਾ ਆਪਦਾ ਲਾਲਚ ਹੋ ਰਿਹਾ ਸੀਗਾ ਵੀ ਮੈਨੂੰ ਆਹ ਵੀ ਲੈ ਦਿਓ, ਆਹ ਵੀ ਲੈ ਦਿਓ। ਖੁਸ਼ੀ ਨੇ ਤਿੰਨ ਚਾਰ ਜਗ੍ਹਾ ਤੋਂ ਆਪਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਰੱਖੜੀਆਂ ਆਪ ਹੀ ਲੈ ਲਈਆਂ ਵੀ ਮੈਂ ਆਪ ਹੀ ਬੰਨ੍ਹ ਲੈਣੀਆਂ ਨੇ ਆਪਦੇ, ਹਨਾ। ਦੋ ਤਿੰਨ ਤਾਂ ਇਹ ਰਾਤ ਵੀ ਬੰਨ੍ਹ ਲਈਆਂ ਨੇ ਆ ਕੇ। ਤੇ ਹੁਣ ਆਪਾਂ ਰੱਖੜੀ ਰੁੱਖੜੀ ਦੇਖ ਕੇ ਉਸ ਤੋਂ ਬਾਅਦ ਥੋੜ੍ਹੀ ਭੁੱਖ ਵੀ ਲੱਗੀ ਸੀਗੀ। ਫਿਰ ਆਪਾਂ ਸੋਚਿਆ ਵੀ ਚਲੋ ਹੁਣ ਨਾ ਆਪਾਂ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਚੱਲਦੇ ਆਂਗੇ ਪੀਜ਼ਾ ਖਾਣ, ਹਨਾ, ਵੀ ਪੀਜ਼ਾ ਪੂਜ਼ਾ ਖਾ ਕੇ ਆਉਂਦੇ ਹੈਗੇ। ਫਿਰ ਅਸੀਂ ਵਿਸ਼ਵਕਰਮਾ ਚੌਂਕ ਕ੍ਰੋਸ ਹੁੰਦੇ ਹੋਏ ਜਾਵਾਂਗੇ B S N L park ਕੋਲ, ਜਿਨ੍ਹਾਂ ਦੇ ਹਰ ਵਾਰ ਆਪਾਂ ਉੱਥੇ ਹੀ ਜਾਂਦੇ ਹਾਂ, ਕਿਉਂਕਿ ਉਹਨਾਂ ਦਾ ਸੰਗਰੂਰ ਜਿਵੇਂ ਹੈਲੋ ਫੂਡ ਆ ਨਾ, ਹੈਲੋ ਫੂਡ ਨੂੰ ਵੀ ਮਾਤ ਪਾਉਂਦਾ, ਹਨਾ। ਬਹੁਤ ਜ਼ਿਆਦਾ ਟੇਸਟੀ ਹੁੰਦਾ ਉਹਨਾਂ ਦਾ ਪੀਜ਼ਾ, ਬਹੁਤ ਵਧੀਆ ਲੱਗਦਾ ਗਾ, ਹਨਾ। ਤੇ ਆਪਾਂ ਹੁਣ ਪੀਜ਼ਾ ਖਾਣ ਤੋਂ ਬਾਅਦ ਕਰਾਂਗੇ ਘਰ ਦੀ ਵਾਪਸੀ। ਪੀਜ਼ਾ ਆਪਣਾ ਆ ਗਿਆ ਸੀਗਾ, ਰੈਡੀ ਹੋ ਗਿਆ ਸੀਗਾ ਤੇ ਹੁਣ ਆਪਾਂ ਚੱਲਾਂਗੇ ਜੀ ਘਰ ਵਾਪਸ ਤੇ ਕੱਲ ਨੂੰ ਮਨਾਵਾਂਗੇ ਰੱਖੜੀਆਂ ਦਾ ਤਿਉਹਾਰ ਖੁਸ਼ੀ ਖੁਸ਼ੀ, ਹਨਾ, ਸੈਲੀਬ੍ਰੇਟ ਕਰਾਂਗੇ ਕੱਲ੍ਹ ਨੂੰ ਦੀਦੀ ਹੁਣਾਂ ਨਾਲ ਤੇ ਅਗਲੇ ਦਿਨ ਭਰਾ ਹੁਣਾਂ ਨਾਲ ਪਿੰਡ ਜਾ ਕੇ। ਓਕੇ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Thank you, bye bye.